ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਵੱਡੀ ਸਾਈਕਲ ਯਾਤਰਾ ਅੱਜ ਰਾਜਪੁਰਾ ਪਹੁੰਚੀ। ਇਸ ਯਾਤਰਾ ਦੀ ਅਗਵਾਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਵੱਲੋਂ ਕੀਤੀ ਗਈ। ਇਸ ਮੌਕੇ ਜਥੇਦਾਰ ਸੁਰਜੀਤ ਸਿੰਘ ਗੜੀ ਤੇ ਮਨਜੀਤ ਸਿੰਘ ਜੀਕੇ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਯਾਤਰਾ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਸ਼ੁਰੂ ਹੋ ਕੇ ਰਾਤ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਦੇ ਵਿੱਚ ਵਿਸਰਾਮ ਕੀਤਾ ਤੇ ਅੱਜ ਸਵੇਰੇ ਉੱਥੋਂ ਚੱਲੀ। ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਤੇ ਸੰਗਤਾਂ ਵੱਲੋਂ ਸਨਮਾਨ ਕੀਤਾ ਗਿਆ ਤੇ ਫਿਰ ਰਾਜਪੁਰਾ ਦੇ ਗਗਨ ਚੌਂਕ ਦੇ ਵਿੱਚ ਸੰਗਤਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਮਨਜੀਤ ਸਿੰਘ ਜੀਕੇ ਨੇ ਕਿਹਾ ਕਿ ਸਮਾਗਮ ਸ਼ਹੀਦੀ ਨੂੰ ਸਮਰਪਿਤ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਯਾਦ ਕਰਦਿਆਂ ਪੂਰੇ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਬਾਣੀ ਤੇ ਬਾਣੀ ਨੂੰ ਅਪਣਾਓ, ਅੰਮ੍ਰਿਤਧਾਰੀ ਬਣੋ, ਪੰਜ ਕਕਾਰਾਂ ਦੇ ਧਾਰਨੀ ਹੋਵੋ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾਓ। ਇਸ ਸਮਾਗਮ ਦੀ ਸਮਾਪਤੀ ਅੰਮ੍ਰਿਤਸਰ ਦੇ ਵਿੱਚ ਹੋਏਗੀ। 23, 24 ਤੇ 25 ਤਰੀਕ ਨੂੰ AnandpurSahib ਦੀ ਧਰਤੀ ਤੇ ਵੱਡੇ ਸਮਾਗਮ ਆਯੋਜਿਤ ਕੀਤੇ ਜਾਣਗੇ।
ਇਹ ਸਾਈਕਲ ਯਾਤਰਾ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ 350 ਸਾਲਾ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਨਮ ਸਥਾਨ ਗੁਰੂ ਕੇ ਮਹਿਲ ਦਿੱਲੀ ਤੋਂ ਸੀਸਗੰਜ ਤੋਂ ਚੱਲੇ ਸੀ ਅਸੀਂ 15 ਤਰੀਕ ਨੂੰ। ਪਹਿਲਾ ਪੜਾਅ ਪਾਣੀਪਤ ਸੀ, ਦੂਜਾ ਅੰਬਾਲੇ ਸੀ। ਅੱਜ ਬਹੁਤ ਲੰਬਾ ਸਫ਼ਰ ਹੈ। ਅਸੀਂ 2 ਦਿਨਾਂ 'ਚ ਤਕਰੀਬਨ 230 ਕਿਲੋਮੀਟਰ ਕੀਤਾ ਹੈ। ਅੱਜ 130-35 ਕਿਲੋਮੀਟਰ ਦਾ ਸਫ਼ਰ ਹੈ ਸਾਡਾ ਲੁਧਿਆਣੇ ਤੱਕ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਔਰ ਜਿਹੜਾ ਅਸੀਂ ਮਕਸਦ ਲੈ ਕੇ ਚੱਲੇ ਹਾਂ, ਮਕਸਦ ਲੈ ਕੇ ਚੱਲੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ ਧਰਮ ਪਰਿਵਰਤਨ ਦੇ ਖਿਲਾਫ। ਉਹ ਤਲਵਾਰ ਦੇ ਜ਼ੋਰ ਨਾਲ ਹੋਵੇ, ਲਾਲਚਾਂ ਨਾਲ ਹੋਵੇ। ਅੱਜ ਪੰਜਾਬ 'ਚ ਮਾਝਾ, ਗੁਰਦਾਸਪੁਰ 'ਚ ਦੇਖੋ ਕਿੱਦਾਂ ਧਰਮ ਪਰਿਵਰਤਨ ਹੋਇਆ ਹੈ। ਔਰ ਏਡੇ ਹੜ੍ਹ ਆਏ ਪਿਛਲੇ ਦਿਨਾਂ 'ਚ ਇਸੇ ਇਲਾਕੇ 'ਚ, ਕੋਈ ਤੁਹਾਨੂੰ ਪਾਸਟਰ ਨਜ਼ਰ ਆਇਆ ਜਿਹੜਾ ਫੂਕ ਮਾਰ ਕੇ ਮਿਰਗੀ ਦਾ ਦੌਰਾ ਬੰਦ ਕਰ ਦਿੰਦਾ ਸੀਗਾ, ਅੰਦਰੋਂ ਭੂਤ ਕੱਢ ਦਿੰਦਾ ਸੀਗਾ? ਕਿਸੇ ਦੇ ਘਰ ਸੀਮੈਂਟ ਦੀ ਬੋਰੀ ਦਿੱਤੀ, ਸਰੀਆ ਦਿੱਤਾ ਕਿਸਾਨ ਦੇ, ਕਿਸੇ ਦੇ ਡੀਜ਼ਲ ਜਾਂ ਬੀਜ ਦਿੱਤਾ? ਮੈਂ ਸਮਝਦਾ ਵਾਂ ਇਹ ਵਿਲੱਖਣ ਯਾਤਰਾ ਹੈ। ਇਹ ਇੱਕ ਪਾਸੇ ਧਰਮ ਦਾ ਸੁਨੇਹਾ ਦੇ ਰਹੀ ਹੈ, ਦੂਜੇ ਪਾਸੇ ਐਨਵਾਇਰਮੈਂਟ ਦਾ। ਮੇਰਾ ਹਾਲ ਦੇਖੋ, ਗਲਾ ਕਿੰਨਾ ਖਰਾਬ ਹੈ। ਅਸੀਂ ਦਿੱਲੀਓਂ ਚੱਲੇ ਆ, ਦਿੱਲੀ ਦੇ ਵਿੱਚ ਪ੍ਰਦੂਸ਼ਣ ਕਿੱਡਾ ਹੈ। ਔਰ ਕਮਾਲ ਦੀ ਗੱਲ ਇਹ ਹੈ, ਕੋਈ ਪਾਰਟੀ ਆ ਜਾਵੇ, ਕੋਈ ਆਖਦੀ ਹੈ ਜੀ ਪੰਜਾਬ ਦੇ ਕਿਸਾਨਾਂ ਨੇ ਪਰਾਲੀ ਸਾੜਤੀ। ਉਹ ਭਾਈ, ਪੰਜਾਬ, ਹਰਿਆਣਾ ਔਰ ਹਿਮਾਚਲ, ਉੱਤਰ ਪ੍ਰਦੇਸ਼, ਉਹ 1.5% ਪਰਾਲੀ ਦਾ ਫਰਕ ਹੈ। 98.5% ਤੁਹਾਡੇ ਕਰਕੇ ਉੱਥੇ ਪ੍ਰਦੂਸ਼ਣ ਹੈ। ਪੰਜਾਬ ਦਾ ਜਾਂ ਹਰਿਆਣੇ ਦਾ ਕਿਸਾਨ ਜਿਹੜਾ ਹੈ, ਉਹ ਅੰਨਦਾਤਾ ਹੈ, ਉਸ ਨੂੰ ਵਿਲਨ ਸ਼ੋਅ ਨਾ ਕੀਤਾ ਜਾਵੇ।
ਪ੍ਰਦੂਸ਼ਣ ਦਾ ਮੈਸੇਜ ਦੇ ਰਹੇ ਹਾਂ, ਅਸੀਂ ਸਿਹਤ ਦਾ ਮੈਸੇਜ ਦੇ ਰਹੇ ਹਾਂ। ਮੈਂ 67 ਸਾਲ ਦਾ, ਮੇਰੇ ਨਾਲ 70 ਸਾਲ ਦੇ ਵੀ ਚੱਲ ਰਹੇ ਨੇ ਸਾਈਕਲ ਲੈ ਕੇ। ਜੇ ਅਸੀਂ ਸਾਈਕਲ ਚਲਾ ਸਕਦੇ ਹਾਂ, ਮੇਰਾ ਵਜਨ ਦੇਖੋ, ਤੇ ਅੱਜ ਦਾ ਯੂਥ ਕਿਉਂ ਨਹੀਂ ਚਲਾ ਸਕਦਾ? ਔਰ ਜਦੋਂ ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀ, ਗੱਤਕੇ ਖਿਡਾਏ ਸੀ, ਜਦੋਂ ਯੂਥ ਸਿਹਤ ਵੱਲ ਲੱਗੇਗਾ, ਫਿਰ ਨਸ਼ੇ ਵੱਲ ਵੀ ਨਹੀਂ ਜਾਏਗਾ। ਅਸੀਂ ਨਸ਼ਿਆਂ ਦੇ ਵੀ ਖਿਲਾਫ ਆ। ਜਿਹੜੇ ਪੱਗਾਂ ਲਾਹ ਕੇ ਪਿੱਛੇ ਬੋਦੀਆਂ ਕਰ ਲੈਂਦੇ ਨੇ, ਟੋਪੀਆਂ ਪਾ ਲੈਂਦੇ ਨੇ, ਅਸੀਂ ਉਹਦੇ ਵੀ ਮੈਸੇਜ ਦੇ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਜਪੁਰਾ ਵਾਸੀ ਸਾਰੇ ਸੰਗਤ ਜੋ ਹੈ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਤੇ ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀਕੇ ਜੀ ਦੀ ਅਗਵਾਈ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਇੱਕ ਸਾਈਕਲ ਯਾਤਰਾ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਕੱਢ ਕੇ ਉਹ ਚੱਲ ਕੇ ਰਾਤ ਉਹ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਰੁਕੀ ਹੈ ਔਰ ਅੱਜ ਉੱਥੋਂ ਸਵੇਰੇ ਚੱਲ ਕੇ ਸੰਗਤਾਂ ਨੇ ਪਹਿਲਾਂ ਸ਼ੰਭੂ ਬਾਰਡਰ ਤੇ ਸਨਮਾਨ ਕੀਤਾ ਹੈ ਔਰ ਹੁਣ ਰਾਜਪੁਰਾ ਦੀ ਸਾਰੀ ਜੋ ਸੰਗਤ ਹੈ ਗੁਰੂ ਨਾਨਕ ਨਾਮ ਲੇਵਾ, ਅਸੀਂ ਇੱਥੇ ਗਗਨ ਚੌਕ ਤੇ ਖੜੇ ਹਾਂ ਔਰ ਉਹਨਾਂ ਦਾ ਜੋ ਸਵਾਗਤ ਹੈ ਉਹ ਕਰਨ ਦੇ ਲਈ ਸਾਰੀ ਸੰਗਤ ਇੱਥੇ ਪਹੁੰਚੀ ਹੈ। ਔਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਹੈ ਔਰ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹ ਸਮਾਗਮ ਬਹੁਤ ਚੜ੍ਹਦੀ ਕਲਾ ਦੇ ਨਾਲ ਸਮੁੱਚਾ ਪੰਜਾਬ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਹੈ ਇਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।